ਬੂਟਾ ਸਿੱਖੀ ਦਾ ਲਾਇਆ ਜੋ ਗੁਰੂ ਨਾਨਕ, ਸੋਹਣੇ ਫੁੱਲ ਤੇ ਫਲ ਸੀ ਆਉਣ ਲੱਗੇ। ਪੰਚਮ ਪਾਤਸ਼ਾਹ ਇਸ ਦੀ ਮਹਿਕ ਤਾਈਂ ਸਾਰੇ ਜਗਤ ਦੇ ਵਿੱਚ ਫੈਲਾਉਣ ਲੱਗੇ। ਆਦਿ ਗੁਰੂ ਗ੍ਰੰਥ ਤਿਆਰ ਕਰਕੇ ਜੀਵਨ ਜਾਂਚ ਦੀ ਜੁਗਤ ਸਿਖਾਉਣ ਲੱਗੇ। ਦਰਸ਼ਨ ਕਰਨ ਲਈ ਸ੍ਰੀ ਦਰਬਾਰ ਸਾਹਿਬ ਕੋਨੇ-ਕੋਨੇ ਤੋਂ ਸਿੱਖ ਸਨ ਆਉਣ ਲੱਗੇ। ਉਧਰ ਸਿੱਖੀ ਦੀ ਲਹਿਰ ਦੇ ਖਾਤਮੇ ਲਈ ਦੋਖੀ ਸੋਚਾਂ ਦੇ ਘੋੜੇ ਦੌੜਾਉਣ ਲੱਗੇ। ਸੋਹਣੇ ਚੰਨ ਨੂੰ ਲਾਈਏ ਗ੍ਰਹਿਣ ਰਲ ਕੇ ਘਟੀਆ ਢੰਗ ਤਰੀਕੇ ਅਪਣਾਉਣ ਲੱਗੇ। ਤਰ੍ਹਾਂ ਤਰ੍ਹਾਂ ਦੇ ਝੂਠੇ ਇਲਜ਼ਾਮ ਲਾ ਕੇ ਜਹਾਂਗੀਰ ਦੇ ਤਾਈਂ ਭੜਕਾਉਣ ਲੱਗੇ। ਬਾਗੀ ਖੁਸਰੋ ਦੀ ਮਦਦ ਦੇ ਦੋਸ਼ ਥੱਲੇ ਬਲਦੀ ਅੱਗ ਉੱਤੇ ਤੇਲ ਪਾਉਣ ਲੱਗੇ। ਜਹਾਂਗੀਰ ਨੇ ਆਖਿਰ ਇਹ ਹੁਕਮ ਦਿੱਤਾ, ਬੰਦ ਝੂਠ ਦੀ ਇਹ ਦੁਕਾਨ ਹੋਵੇ। ਅਰਜਨ ਤਾਈਂ ਤਸੀਹੇ ਕੋਈ ਦਿਓ, ਐਸੇ ਚਰਚਾ ਜਿਨ੍ਹਾਂ ਦੀ ਵਿੱਚ ਜਹਾਨ ਹੋਵੇ। ਡਿੱਗੇ ਲਹੂ ਦੀ ਬੂੰਦ ਨਾ ਧਰਤ ਉੱਤੇ, ਜਦੋਂ ਤੱਕ ਸਰੀਰ ਵਿੱਚ ਜਾਨ ਹੋਵੇ। ਆਖਿਰ ਦੇਣਾ ਦਰਿਆ ਵਿੱਚ ਰੋੜ੍ਹ ਤਾਂ ਕਿ ਬੰਦ ਸਦਾ ਲਈ ਇਹਦੀ ਜ਼ੁਬਾਨ ਹੋਵੇ। ਜੇਠ ਹਾੜ ਦੀ ਕੜਕਦੀ ਧੁੱਪ ਅੰਦਰ ਪੈਰ ਧਰਤੀ ਤੇ ਧਰਿਆ ਨਾ ਜਾ ਰਿਹਾ ਸੀ। ਸੜਦੀ ਤਪਦੀ ਜ਼ਮੀਨ ਦੀ ਹਿੱਕ ਵਿੱਚੋਂ ਲਾਵਾ ਫੁੱਟ ਕੇ ਬਾਹਰ ਨੂੰ ਆ ਰਿਹਾ ਸੀ। ਲਾਲੋ ਲਾਲ ਸੂਰਜ ਆਪਣੇ ਜੋਸ਼ ਅੰਦਰ ਉੱਤੋਂ ਅੱਗ ਦੇ ਗੋਲੇ ਵਰਸਾ ਰਿਹਾ ਸੀ। ਪੰਚਮ ਪਾਤਸ਼ਾਹ ਇਹੋ ਜਿਹੇ ਸਮੇਂ ਅੰਦਰ ਤੱਤੀ ਤਵੀ ਤੇ ਚੌਂਕੜਾ ਲਾ ਰਿਹਾ ਸੀ। ਗੁਰਾਂ ਕਿਹਾ, ਇਹ ਤਵੀ ਦਾ ਤੇਜ ਹੈ ਜੋ ਇਹਨੇ ਸਿੱਖੀ ਦੀਆਂ ਸ਼ਾਨਾਂ ਨੂੰ ਜਨਮ ਦੇਣਾ ਹੈ। ਤੱਤੀ ਰੇਤਾਂ ਜੋ ਸੀਸ ਵਿੱਚ ਪੈ ਰਹੀ ਏ, ਇਹਨੇ ਅਣਖੀ ਜਵਾਨਾਂ ਨੂੰ ਜਨਮ ਦੇਣਾ ਹੈ। ਉਬਲ ਰਿਹਾ ਜੋ ਪਾਣੀ ਏ ਦੇਗ ਅੰਦਰ, ਇਹਨੇ ਲੱਖਾਂ ਤੂਫਾਨਾਂ ਨੂੰ ਜਨਮ ਦੇਣਾ ਹੈ। ਮੇਰੇ ਜਿਸਮ ਤੇ ਪਏ ਹੋਏ ਛਾਲਿਆਂ ਨੇ ਮੀਰੀ ਪੀਰੀ ਕਿਰਪਾਨਾਂ ਨੂੰ ਜਨਮ ਦੇਣਾ ਹੈ। ਕਸ਼ਟ ਸਹਿ ਕੇ ਕੋਮਲ ਸਰੀਰ ਉੱਤੇ ਭਾਣਾ ਮਿੱਠਾ ਕਰ ਮੰਨਿਆ ਗੁਰ ਅਰਜਨ। ਸੀਸ ਵਿੱਚ ਪਵਾ ਕੇ ਰੇਤ ਤੱਤੀ, ਸਿਰ ਜ਼ੁਲਮ ਦਾ ਭੰਨਿਆ ਗੁਰ ਅਰਜਨ। ਪੈਦਾ ਲੱਖਾਂ ਸ਼ਹੀਦ ਸਨ ਹੋਏ, ਉਸ ਤੋਂ ਮੁੱਢ ਜਿਸ ਦਾ ਭੰਨਿਆ ਗੁਰ ਅਰਜਨ। ਜਾਚਕ ਸ਼ਹੀਦਾਂ ਦੇ ਬਣੇ ਸਿਰਤਾਜ ਹੈਸਨ, ਲਿਖਿਆ ਸਮੇਂ ਦੇ ਪੰਨਿਆਂ ਗੁਰ ਅਰਜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।